ਮੇਰਾ ਵਿਸ਼ਵਾਸ ਹੈ, ਜਿਹਦੇ ਘਰ ਵਿੱਚ ਸਿੱਖੀ ਹੈ ਨਾ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਜਿਹਦੇ ਘਰ ਵਿੱਚ ਸਵੇਰੇ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ, ਸਮਝੋ ਉਸ ਘਰ ਵਿੱਚ ਗੁਰੂ ਨੇ ਬੜੀ ਅਮੀਰੀ ਬਖਸ਼ੀ ਹੈ। ਸੱਜਣੋ, ਜਿਹਦੇ ਘਰ ਚੋਂ ਸਿੱਖੀ ਚਲੀ ਗਈ, ਭਾਵੇਂ ਚਾਲੀ ਕਿੱਲੇ ਜ਼ਮੀਨ ਹੋਰ ਖਰੀਦੇ, ਉਹ ਬੰਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ ਜਿੱਥੇ ਸਿੱਖੀ ਨਾ ਰਵੇ। ਅੱਜ ਗੁਰੂ ਕੋਲੋਂ ਸਿੱਖੀ ਮੰਗ ਕੇ ਜਾਏ, ਪਾਤਸ਼ਾਹ ਸਾਨੂੰ ਸਿੱਖੀ ਬਖਸ਼ੋ, ਸਾਡੇ ਪਰਿਵਾਰਾਂ ਦਾ ਭਲਾ ਕਰੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਜ਼ਰ ਕਿਰਪਾ ਕਰਨ, ਅਸੀਂ ਗੁਰੂ ਕੋਲੋਂ ਸਿੱਖੀ ਮੰਗ ਸਕੀਏ। ਭੈਣਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ, ਬਹੁਤ ਵੱਡੀ ਤਾਦਾਦ ਵਿੱਚ ਬੈਠੇ ਹੋ ਤੁਸੀਂ, ਆਪੋ ਆਪਣੇ ਘਰਾਂ ਵਿੱਚ ਸਿੱਖੀ ਦਾ, ਸ਼ਬਦ ਦਾ, ਨਾਮ ਦਾ, ਬਾਣੀ ਦਾ ਜਾਗ ਲਾਉਣਾ ਤੁਹਾਡੇ ਹੱਥ ਹੈ, ਕਿਸੇ ਹੱਥ ਨਹੀਂ ਹੈ, ਤੁਹਾਡੇ ਹੱਥ ਹੀ ਹੈ। ਜਦੋਂ ਸਵੇਰੇ ਘਰ ਦੇ ਅੰਦਰ।